ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਆਪ ਵਡਭਾਗੇ ਹੋ। ਅੰਮ੍ਰਿਤ ਵੇਲੇ ਬਾਬਾ ਮਸਤੂ ਜੀ ਦੇ ਤਪ ਅਸਥਾਨਾਂ ਤੇ ਹਾਜ਼ਰੀਆਂ ਭਰ ਕੇ ਸਤਿਗੁਰੂ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਹੋ। ਸੋ ਭਾਈ, ਇਹ ਜੋ ਸ਼ਹੀਦਾਂ ਦੇ ਦਿਹਾੜੇ ਚੱਲਦੇ ਨੇ, ਆਪ ਸੰਗਤਾਂ ਨੇ ਕੱਲ੍ਹ ਦੇ ਦੀਵਾਨਾਂ ਦੇ ਅੰਦਰ ਸਰਵਣ ਕੀਤਾ ਸੀ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਮਾਛੀਵਾੜੇ ਦੇ ਜੰਗਲਾਂ 'ਚ ਨੇ। ਇੱਧਰ ਮਾਤਾ ਗੁਜਰੀ ਜੀ ਛੋਟੇ ਸਾਹਿਬਜ਼ਾਦਿਆਂ ਨੂੰ ਮੋਰਿੰਡੇ ਤੋਂ ਸਰਹੰਦ ਲਿਜਾਇਆ ਜਾਂਦਾ ਹੈ ਤੇ ਠੰਡੇ ਬੁਰਜ ਦੇ ਵਿੱਚ ਰੱਖਿਆ ਜਾਂਦਾ ਹੈ। ਇੱਥੇ ਫਿਰ ਭਾਈ ਮੋਤੀ ਰਾਮ ਮਹਿਰਾ ਜੀ ਮਾਤਾ ਜੀ ਨੂੰ, ਸਾਹਿਬਜ਼ਾਦਿਆਂ ਨੂੰ ਦੁੱਧ ਛਕਾਉਂਦੇ ਨੇ। ਅੱਜ 11 ਪੋਹ ਦੀ ਜਿਸ ਵੇਲੇ ਸਵੇਰ ਹੁੰਦੀ ਹੈ, ਉਸ ਵੇਲੇ ਸਿਪਾਹੀ ਆਉਂਦੇ ਨੇ ਠੰਡੇ ਬੁਰਜ ਦੇ ਵਿੱਚ। ਆ ਕੇ ਮਾਤਾ ਗੁਜਰੀ ਜੀ ਨੂੰ ਆਖਿਆ ਵੀ ਇਹ ਜਿਹੜੇ ਸਾਹਿਬਜ਼ਾਦੇ ਨੇ, ਇਹਨਾਂ ਨੂੰ ਸਾਡੇ ਨਾਲ ਭੇਜੋ। ਮਾਤਾ ਗੁਜਰੀ ਜੀ ਨੇ ਪੁੱਛਿਆ, ਇਹਨਾਂ ਨੂੰ ਕਿੱਥੇ ਲੈ ਕੇ ਜਾਣਾ? ਮੈਂ ਤੁਹਾਡੇ ਨਾਲ ਚੱਲਦੀ ਹਾਂ। ਇਹ ਸਿਪਾਹੀ ਕਹਿੰਦੇ ਨੇ ਵੀ ਇਹਨਾਂ ਨੂੰ ਸ਼ਾਮ ਨੂੰ ਜਿਹੜਾ ਉਹ ਵਾਪਸ ਲੈ ਆਂਦਾ ਜਾਵੇਗਾ। ਮਾਤਾ ਗੁਜਰੀ ਜੀ ਜਾਣੀ ਜਾਣ ਨੇ, ਉਹ ਸਾਰਾ ਕੁਝ ਜਾਣਦੇ ਨੇ ਵੀ ਕੋਈ ਵੱਡੀ ਜਿਹੜੀ ਘਟਨਾ ਹੈ ਉਹ ਘਟਣ ਵਾਲੀ ਹੈ। ਹੁਣ ਬੜੇ ਪ੍ਰੇਮ ਦੇ ਨਾਲ ਦੋਵਾਂ ਹੀ ਸਾਹਿਬਜ਼ਾਦਿਆਂ ਨੂੰ ਤਿਆਰ ਕੀਤਾ, ਭੇਜਿਆ। ਇਹ ਸਿਪਾਹੀ ਜਿਹੜੇ ਨੇ ਵਜੀਦੇ ਦੀ ਕਚਹਿਰੀ ਵੱਲ ਨੂੰ ਤੁਰ ਪਏ। ਇੱਧਰ ਜਿਹੜਾ ਵਜ਼ੀਰ ਖਾਨ ਸੀ, ਇਹਨਾਂ ਨੇ ਬੜੀ ਵਿਉਂਤ ਘੜੀ ਵੀ ਜਿਹੜਾ ਦਰਬਾਰ ਦਾ ਵੱਡਾ ਦਰਵਾਜ਼ਾ ਹੈ ਉਹਨੂੰ ਬੰਦ ਕਰ ਦਿੱਤਾ ਜਾਵੇ ਤੇ ਛੋਟੀ ਜਿਹੜੀ ਬਾਰੀ ਹੈ ਉਹ ਖੋਲ੍ਹ ਦਿੱਤੀ ਜਾਵੇ। ਜਦੋਂ ਗੁਰੂ ਦੇ ਪੁੱਤਰ ਬਾਰੀ ਦੇ ਰਾਹੀਂ ਆਪਣਾ ਸਿਰ ਜਿਹੜਾ ਹੈ ਝੁਕਾ ਕੇ ਅੰਦਰ ਜਾਣਗੇ ਤੇ ਜਿੰਨੇ ਵੀ ਅੰਦਰ ਮੁਗਲ ਹੋਣਗੇ, ਤਾੜੀਆਂ ਮਾਰ ਕੇ ਕਹਿਣਗੇ ਵੀ ਸਾਹਿਬਜ਼ਾਦਿਆਂ ਨੇ ਵਜ਼ੀਰ ਖਾਨ ਨੂੰ ਸਲਾਮ ਕੀਤੀ ਹੈ ਝੁਕ ਕੇ, ਇਹਨਾਂ ਨੇ ਈਨ ਮੰਨ ਲਈ, ਇਹਨਾਂ ਨੇ ਸਲਾਮ ਜਿਹੜਾ ਹੈ ਉਹ ਕਬੂਲ ਕਰ ਲਿਆ।
ਪਰ ਜਿਸ ਵੇਲੇ ਇਹ ਦੋਵੇਂ ਬਾਬੇ ਕਚਹਿਰੀ ਵੱਲ ਨੂੰ ਜਾਂਦੇ ਨੇ, ਜਦੋਂ ਅੱਗੇ ਵੇਖਿਆ ਛੋਟੀ ਬਾਰੀ ਖੁੱਲ੍ਹੀ ਹੈ, ਦੋਵਾਂ ਹੀ ਸਾਹਿਬਜ਼ਾਦਿਆਂ ਨੇ ਪਹਿਲਾਂ ਆਪਣੇ ਚਰਨ ਜਿਹੜੇ ਨੇ ਉਹ ਅੰਦਰ ਪਾਏ, ਫਿਰ ਆਪਣਾ ਸੀਸ ਅੰਦਰ ਕੀਤਾ ਤੇ ਜਾ ਕੇ ਸਭ ਤੋਂ ਪਹਿਲਾਂ ਜੈਕਾਰੇ ਛੱਡੇ ਤੇ ਫਿਰ ਵਜ਼ੀਰ ਖਾਨ ਦੀ ਕਚਹਿਰੀ ਦੇ ਵਿੱਚ ਜਾ ਕੇ ਫਤਿਹ ਬੁਲਾਈ, ਆਖਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁੱਚਾ ਨੰਦ ਕਹਿੰਦਾ, ਜਿਹਨੂੰ ਝੂਠਾ ਨੰਦ ਕਿਹਾ ਜਾਂਦਾ ਹੈ, ਕਹਿੰਦਾ, ਸਾਹਿਬਜ਼ਾਦਿਓ, ਇਹ ਤੁਹਾਡੇ ਪਿਤਾ ਦਾ ਆਨੰਦਪੁਰ ਨਹੀਂ, ਤੁਹਾਡੇ ਪਿਤਾ ਦਾ ਦਰਬਾਰ ਨਹੀਂ। ਇਹ ਵਜ਼ੀਰ ਖਾਨ ਦੀ ਕਚਹਿਰੀ ਹੈ, ਵਜੀਦੇ ਦਾ ਦਰਬਾਰ ਹੈ। ਇੱਥੇ ਫਤਿਹ ਨਹੀਂ, ਇੱਥੇ ਜੈਕਾਰੇ ਨਹੀਂ, ਇੱਥੇ ਅਕਾਲ ਅਕਾਲ ਨਹੀਂ, ਇੱਥੇ ਸਲਾਮ ਕੀਤੀ ਜਾਂਦੀ ਹੈ। ਵਜ਼ੀਰ ਖਾਨ ਨੂੰ ਝੁਕ ਕੇ ਸਲਾਮ ਜਿਹੜੀ ਉਹ ਬੁਲਾਉਣਾ ਕਰੋ। ਸਾਹਿਬਜ਼ਾਦੇ ਨੇ ਆਖਿਆ, ਇਹ ਜਿਹੜਾ ਸਿਰ ਹੈ, ਇਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਝੁਕਦਾ ਹੈ, ਹੋਰ ਕਿਸੇ ਦੇ ਅੱਗੇ ਵੀ ਇਹ ਸੀਸ ਜਿਹੜਾ ਇਹ ਨਹੀਂ ਝੁਕਾਇਆ ਜਾਂਦਾ।
ਬੋਲੇ ਸੋ ਨਿਹਾਲ।
ਜਿਸ ਵੇਲੇ ਇਹ ਜਿਹੜਾ ਸੁੱਚਾ ਨੰਦ ਸੀ, ਇਹਨੇ ਹੁਣ ਵਜ਼ੀਰ ਖਾਨ ਨੂੰ ਆਖਿਆ ਵੀ ਇਹਨਾਂ ਦੀ ਪਰਖ ਜਿਹੜੀ ਕੀਤੀ ਜਾਵੇ। ਸੁੱਚੇ ਨੰਦ ਨੇ ਬਾਹਰ ਕਹਿੰਦੇ ਇੱਕ ਮੰਜੇ ਦੇ ਉੱਪਰ ਖਿਡੌਣੇ ਰੱਖੇ ਨੇ, ਇੱਕ ਦੇ ਉੱਪਰ ਸ਼ਸਤਰ ਰੱਖੇ ਨੇ। ਇਹ ਸੋਚਦਾ ਸੀ ਵੀ ਜੇ ਖਿਡੌਣੇ ਫੜਨਗੇ ਤੇ ਫਿਰ ਸਮਝਾਂਗੇ ਵੀ ਇਹ ਭੋਲੇ ਭਾਲੇ ਨੇ, ਛੋਟੀ ਉਮਰ ਹੈ ਬੱਚਿਆਂ ਦੀ, 7 ਤੇ 9 ਸਾਲ ਦੀ ਉਮਰ ਹੈ। ਕਹਿੰਦਾ ਜਿਸ ਵੇਲੇ ਜੇ ਇਹ ਸ਼ਸਤਰਾਂ ਨੂੰ ਫੜਨਗੇ ਤੇ ਫਿਰ ਵੇਖਾਂਗੇ। ਜਿਸ ਵੇਲੇ ਸ਼ਸਤਰਾਂ ਰੱਖੇ ਗਏ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ, ਇਹਨਾਂ ਨੇ ਜਾ ਕੇ ਬੜਾ ਹੀ ਸੁੰਦਰ ਜਿਹੜਾ ਸ਼ਸਤਰ ਫੜਿਆ। ਤੇ ਬਾਬਾ ਜੋਰਾਵਰ ਸਿੰਘ ਜੀ ਨੇ ਕਹਿੰਦੇ ਇੱਕ ਬਹੁਤ ਹੀ ਸੁੰਦਰ ਸ਼ਸਤਰ ਜਿਸ ਵੇਲੇ ਉਹਨਾਂ ਨੇ ਫੜਿਆ ਤੇ ਇਹ ਸੁੱਚਾ ਨੰਦ ਜਿਹੜਾ ਹੈ, ਇਹ ਸਾਹਿਬਜ਼ਾਦੇ ਨੂੰ ਪੁੱਛਦਾ ਹੈ ਵੀ ਤੁਸੀਂ ਇਹ ਸ਼ਸਤਰ ਫੜ ਕੇ ਕੀ ਕਰੋਗੇ? ਤੇ ਬਾਬਾ ਫਤਿਹ ਸਿੰਘ ਜੀ ਨੇ ਆਖਿਆ, ਅਸੀਂ ਉਦੋਂ ਤੱਕ ਇਹ ਸ਼ਸਤਰ ਲੈ ਕੇ ਲੜਾਂਗੇ, ਆਪਣੇ ਭਰਾਵਾਂ ਨੂੰ ਜੰਗਲਾਂ ਦੇ ਵਿੱਚੋਂ ਇਕੱਠੇ ਕਰਕੇ ਲੱਭ ਕੇ ਉਦੋਂ ਤੱਕ ਲੜਾਂਗੇ ਜਦੋਂ ਤੱਕ ਮੁਗਲ ਰਾਜ ਦੀ ਨੀਂਹ ਨਹੀਂ ਪੁੱਟੀ ਜਾਂਦੀ, ਜੜ੍ਹ ਨਹੀਂ ਪੁੱਟੀ ਜਾਂਦੀ। ਇਹ ਸੁੱਚਾ ਨੰਦ ਵੇਖਦਾ, ਇਹਨੇ ਆਖਿਆ ਵਜ਼ੀਰ ਖਾਨ ਨੂੰ, ਇਹ ਜਿਹੜੇ ਬੱਚੇ ਬੱਚੇ ਨਹੀਂ, ਇਹ ਸੱਪ ਦੇ ਬੱਚੇ ਸਪੋਲੀਏ, ਇਹਨਾਂ ਦੇ ਵਿੱਚ ਬਹੁਤ ਜ਼ਿਆਦਾ ਜ਼ਹਿਰ ਹੈ। ਵਜ਼ੀਰ ਖਾਂ, ਇਹਨਾਂ ਦਾ ਸਿਰ ਜਿਹੜਾ ਉਹ ਮਸਲ ਦੇਣਾ ਚਾਹੀਦਾ।
ਫਿਰ ਨਵਾਬ ਸ਼ੇਰ ਮੁਹੰਮਦ ਨੂੰ, ਮਲੇਰਕੋਟਲੇ ਵਾਲੇ ਨਵਾਬ ਨੂੰ ਚਿੱਠੀ ਲਿਖੀ ਜਾਂਦੀ ਹੈ, ਭੇਜਿਆ ਜਾਂਦਾ, ਸੁਨੇਹਾ ਭੇਜਿਆ ਜਾਂਦਾ ਹੈ ਵੀ ਮਲੇਰਕੋਟਲੇ ਤੋਂ ਚੱਲ ਕੇ ਛੇਤੀ ਦੇ ਛੇਤੀ ਜਿਹੜਾ ਹੈ ਉਹ ਸਰਹੰਦ ਆਵੇ, ਕਿਉਂਕਿ ਇਹਦੇ ਭਰਾ ਜਿਹੜੇ ਨੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦੇ ਹੱਥੋਂ ਮਾਰੇ ਗਏ ਸੀ। ਇਹ ਹੁਣ ਵਜ਼ੀਰ ਖਾਂ ਹੋਣੀਂ ਚਾਹੁੰਦੇ ਨੇ ਵੀ ਸਾਹਿਬਜ਼ਾਦਿਆਂ ਦਾ ਕਤਲ ਜਿਹੜਾ ਹੈ ਉਹ ਨਵਾਬ ਦੇ ਕੋਲੋਂ ਕਰਵਾਇਆ ਜਾਵੇ। ਜਿਸ ਵੇਲੇ ਸਾਹਿਬਜ਼ਾਦਿਆਂ ਨੂੰ ਕਚਹਿਰੀ ਦੇ ਵਿੱਚ ਪੇਸ਼ ਕਰਦੇ ਨੇ, ਪੁੱਛਿਆ ਜਾਂਦਾ ਹੈ, ਬੜਾ ਕਿਹਾ ਜਾਂਦਾ ਹੈ ਵੀ ਸਿੱਖੀ ਜਿਹੜੀ ਹੈ ਛੱਡ ਦਵੋ, ਤੁਹਾਨੂੰ ਕਈ ਤਰ੍ਹਾਂ ਦੇ ਇਨਾਮ ਦਿੱਤੇ ਜਾਣਗੇ, ਤੁਹਾਨੂੰ ਬਹੁਤ ਕੁਝ ਮਿਲੇਗਾ, ਜਿੱਥੋਂ ਤੱਕ ਦਾ ਰਾਜ ਭਾਗ ਚਾਹੀਦਾ ਤੁਹਾਨੂੰ ਪ੍ਰਾਪਤ ਹੋ ਜਾਵੇਗਾ, ਪਰ ਇਹ ਜਿਹੜੀ ਸਿੱਖੀ ਹੈ ਛੱਡ ਦਵੋ। ਪਰ ਦੋਵੇਂ ਸਾਹਿਬਜ਼ਾਦਿਆਂ ਨੇ ਸਿੱਖੀ ਨਹੀਂ ਛੱਡੀ। ਜਿਸ ਵੇਲੇ ਸ਼ਾਮ ਨੂੰ ਫਿਰ ਵਾਪਸ ਲੈ ਕੇ ਆਂਦਾ ਜਾਂਦਾ ਠੰਡੇ ਬੁਰਜ ਦੇ ਵਿੱਚ, ਦਾਦੀ ਮਾਤਾ ਜੀ ਸਾਰਾ ਕੁਝ ਪੁੱਛਦੇ ਨੇ ਸਾਹਿਬਜ਼ਾਦਿਆਂ ਨੂੰ ਵੀ ਕਿਵੇਂ ਕਚਹਿਰੀ ਦੇ ਵਿੱਚ ਕੀ ਕੁਝ ਹੋਇਆ। ਦੋਵੇਂ ਸਾਹਿਬਜ਼ਾਦੇ ਦੱਸਦੇ ਨੇ। ਬੜੇ ਪ੍ਰੇਮ ਦੇ ਨਾਲ ਮਾਤਾ ਗੁਜਰੀ ਜੀ ਆਪਣੀ ਗੋਦੀ ਦੇ ਵਿੱਚ ਬੱਚਿਆਂ ਨੂੰ ਬਿਠਾ ਕੇ ਸਮਝਾਉਂਦੇ ਨੇ ਤੇ ਉਹਨਾਂ ਦੇ ਦਾਦੇ ਗੁਰੂ ਦੀ, ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਦੀ ਸ਼ਹਾਦਤ ਬਾਰੇ ਬਾਰ-ਬਾਰ ਦੱਸਦੇ ਨੇ ਵੀ ਤੁਹਾਡੇ ਦਾਦੇ ਨੇ ਇਹ ਸੁੱਚੇ ਨੰਦ ਵਰਗਿਆਂ ਦੇ ਧਰਮ ਤੋਂ ਆਪਣਾ ਜਿਹੜਾ ਸੀਸ ਹੈ ਉਹ ਕੁਰਬਾਨ ਕਰ ਦਿੱਤਾ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਦਾ ਜਿਹੜਾ ਸ਼ਹਾਦਤ ਦਾ ਇਤਿਹਾਸ ਹੈ, ਉਹ ਸਾਹਿਬਜ਼ਾਦਿਆਂ ਨੂੰ ਸਮਝਾਇਆ ਜਾਂਦਾ, ਸੁਣਾਇਆ ਜਾਂਦਾ ਹੈ ਤੇ ਬਾਰ-ਬਾਰ ਦਾਦੀ ਕਹਿੰਦੀ ਹੈ ਬੱਚਿਆਂ ਨੂੰ ਵੀ ਕਿਤੇ ਡੋਲ ਨਾ ਜਾਇਓ। ਸਾਹਿਬਜ਼ਾਦੇ ਕਹਿੰਦੇ ਨੇ, ਦਾਦੀ ਜੀ, ਐਦਾਂ ਦਾ ਇਤਿਹਾਸ ਜਿਹੜਾ ਸਿਰਜਾਂਗੇ, ਰਹਿੰਦੀ ਦੁਨੀਆ ਤੱਕ ਅਸੀਂ ਅਮਰ ਹੋ ਜਾਵਾਂਗੇ, ਜਿਵੇਂ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ, ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਆਪਣੀ ਕੁਰਬਾਨੀ ਦੇ ਕੇ ਅਮਰ ਹੋ ਗਏ। ਇੱਧਰ ਦੂਜੇ ਪਾਸੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਨੂੰ ਫਿਰ ਗਨੀ ਖਾਂ ਹੋਣੀਂ ਦੋਵੇਂ ਭਰਾ ਜਿਹੜੇ ਨੇ, ਇਹ ਸਤਿਗੁਰੂ ਜੀ ਨੂੰ ਉੱਚ ਦਾ ਪੀਰ ਬਣਾ ਕੇ ਲੈ ਕੇ ਜਾਂਦੇ ਨੇ। ਅੱਜ ਦੇ ਦਿਨ ਨੀਲੇ ਰੰਗ ਦਾ ਸਤਿਗੁਰੂ ਜੀ ਨੂੰ ਜਿਹੜਾ ਚੋਲਾ ਹੈ ਉਹ ਪਹਿਨਾਇਆ ਗਿਆ, ਨੀਲੇ ਰੰਗ ਦੀ ਉੱਪਰ ਚਾਦਰ ਲੋਈ ਦਿੱਤੀ ਗਈ ਤੇ ਜਿਹੜੀ ਮੁਸਲਮਾਨਾਂ ਵਾਲੇ ਤਰੀਕੇ ਦੀ ਤਸਬੀਹ ਮਾਲਾ ਜਿਹੜੀ ਹੈ ਉਹ ਹੱਥ ਦੇ ਵਿੱਚ ਫੜੀ ਹੈ। ਤੇ ਇਹ ਜਿਹੜੇ ਗਨੀ ਖਾਂ ਤੇ ਨਬੀ ਖਾਂ ਨੇ, ਇਹ ਦੋਵੇਂ ਭਰਾ ਨੇ ਸਕੇ। ਇਹ ਘੋੜਿਆਂ ਦੇ ਵਪਾਰੀ ਸੀ, ਅਨੰਦਪੁਰ ਸਾਹਿਬ ਜਾਇਆ ਕਰਦੇ ਸੀ। ਇਹ ਜਿਹੜਾ ਕੋਟਲੇ ਦਾ ਨਿਹੰਗ ਖਾਂ ਸੀ, ਉਹਦੀ ਭੂਆ ਅਮਰੋ ਦੇ ਪੁੱਤਰ ਸੀ ਦੋਵੇਂ ਜਾਣੇ।
ਜਿਸ ਵੇਲੇ ਇਹਨਾਂ ਨੂੰ ਪਤਾ ਲੱਗਾ, ਇਹ ਸਤਿਗੁਰੂ ਜੀ ਦੀ ਸੇਵਾ ਦੇ ਵਿੱਚ ਹਾਜ਼ਰ ਹੋਏ। ਇਹਨਾਂ ਨੇ ਹੁਣ ਸਤਿਗੁਰੂ ਜੀ ਨੂੰ ਪਾਲਕੀ ਦੇ ਵਿੱਚ ਬਿਠਾਇਆ। ਅਗਲੇ ਪਾਸੇ ਦੋਵੇਂ ਭਰਾ ਇਹ ਲੱਗਦੇ ਨੇ, ਪਿੱਛੇ ਭਾਈ ਦਇਆ ਸਿੰਘ ਤੇ ਭਾਈ ਧਰਮ ਸਿੰਘ ਜੀ ਇਹ ਜਿਹੜੀ ਪਾਲਕੀ ਆਪਣੇ ਮੋਢਿਆਂ ਤੇ ਚੁੱਕਦੇ। ਜਿਸ ਵੇਲੇ ਪੁੱਛਿਆ ਗਿਆ ਵੀ ਇਹ ਕੌਣ ਹੈ, ਇਹਨਾਂ ਦੋਵਾਂ ਭਰਾਵਾਂ ਨੇ ਆਖਿਆ ਜੀ ਇਹ ਉੱਚ ਦੇ ਪੀਰ ਨੇ, ਹੱਜ ਕਰਕੇ ਆਏ ਨੇ, ਆਪਣੀ ਮੌਜ ਦੇ ਵਿੱਚ ਇਹ ਸੰਸਾਰ ਦੇ ਵਿੱਚ ਹੁਣ ਵਿਚਰਦੇ ਪਏ ਨੇ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਨੇ ਉਹਨਾਂ ਦੋਨਾਂ ਹੀ ਭਰਾਵਾਂ ਨੂੰ ਬੜਾ ਪ੍ਰੇਮ ਦਿੱਤਾ। ਇਹ ਜਿਹੜੇ ਗ਼ਨੀ ਖਾਂ ਤੇ ਨਬੀ ਖਾਂ ਸੀ, ਸਤਿਗੁਰੂ ਜੀ ਇਹਨਾਂ ਤੇ ਬੜੇ ਤੁੱਠੇ। ਸਤਿਗੁਰੂ ਜੀ ਨੇ ਇੱਕ ਇਹਨਾਂ ਦੇ ਨਾਮ ਤੇ ਹੁਕਮ ਜਿਹੜਾ ਹੈ, ਹੁਕਮਨਾਮਾ ਵੀ ਜਾਰੀ ਕੀਤਾ ਵੀ ਇਹ ਮੇਰੇ ਦੋਵੇਂ ਜਾਣੇ ਪੁੱਤਰ ਨੇ, ਭਾਈ ਗ਼ਨੀ ਖਾਂ ਤੇ ਭਾਈ ਨਬੀ ਖਾਂ। ਜਿਸ ਵੇਲੇ ਦੇਸ਼ ਦੀ ਵੰਡ ਹੁੰਦੀ ਹੈ, ਇਹਨਾਂ ਦਾ ਪਰਿਵਾਰ ਜਿਹੜਾ ਅੱਜ ਵੀ ਇਹਨਾਂ ਦੀ ਪੀੜ੍ਹੀ ਚੱਲਦੀ ਹੈ, ਉਹ ਪਾਕਿਸਤਾਨ ਦੇ ਵਿੱਚ ਚਲੀ ਗਈ। ਉਹ ਜਿਹੜੇ ਪਲੰਘ ਦੇ ਉੱਪਰ ਇਹਨਾਂ ਨੇ ਸਤਿਗੁਰੂ ਜੀ ਨੂੰ ਚੁੱਕਿਆ ਸੀ, ਉਹ ਪਲੰਘ ਜਿਹੜਾ ਹੈ ਇਹ ਨਾਲ ਹੀ ਆਪਣੇ ਇਹਨਾਂ ਦਾ ਪਰਿਵਾਰ ਜਿਹੜਾ ਹੈ ਉਹ ਪਾਕਿਸਤਾਨ 'ਚ ਲੈ ਗਿਆ। ਅੱਜ ਵੀ ਉਹ ਪਰਿਵਾਰ ਬੜੇ ਪ੍ਰੇਮ ਦੇ ਨਾਲ ਸੇਵਾ ਕਰਦੇ ਨੇ, ਸਤਿਗੁਰੂ ਜੀ ਦਾ ਨਾਮ ਜਪਦੇ ਨੇ। ਸੋ ਭਾਈ, ਸਤਿਗੁਰੂ ਜੀ ਦਾ ਪਾਵਨ ਇਤਿਹਾਸ ਜਿਹੜਾ ਹੈ ਤੇ ਗੁਰਬਾਣੀ ਸਾਡੇ ਹਿਰਦੇ 'ਚ ਵਸ ਜਾਵੇ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।